ਪ੍ਰਮਾਤਮਾ ਉਹੀ ਕਰਦਾ ਹੈ ਜੋ ਸਾਡੇ ਲਈ ਚੰਗਾ ਹੁੰਦਾ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਰਾਮਪੁਰ ਵਿੱਚ ਹਰਮਨ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਰਾਮਪੁਰ ਕੋਈ ਅਮੀਰ ਪਿੰਡ ਨਹੀਂ ਸੀ, ਪਰ ਇੱਥੇ ਦੇ ਲੋਕ ਦੇ ਲੋਕਾਂ ਦੇ ਦਿਲ ਬਹੁਤ ਵੱਡੇ ਸਨ। ਖੁੱਲ੍ਹੇ ਖੇਤ, ਮਿੱਟੀ ਦੀ ਖੁਸ਼ਬੂ, ਸਵੇਰ ਗੁਰਦੁਆਰੇ ਤੋਂ ਆਉਂਦੀ ਆਰਤੀ ਦੀ ਆਵਾਜ਼ ਅਤੇ ਸ਼ਾਮ ਨੂੰ ਮੰਦਰ ਦੀ ਘੰਟੀ, ਇਹ ਸਭ ਕੁਝ ਰਾਮਪੁਰ ਦੀ ਪਹਿਚਾਣ ਸੀ। ਹਰਮਨ ਇੱਕ ਗਰੀਬ ਕਿਸਾਨ ਪਰਿਵਾਰ ਦਾ ਪੁੱਤਰ ਸੀ। ਉਸ ਦਾ ਪਿਤਾ ਬਲਜਿੰਦਰ ਬਲਵਿੰਦਰ ਸਿੰਘ ਸਵੇਰ ਤੋਂ ਸ਼ਾਮ ਤੱਕ ਖੇਤਾਂ ਵਿੱਚ ਮਿਹਨਤ ਕਰਦਾ, ਪਰ ਫਿਰ ਵੀ ਘਰ ਦੇ ਹਾਲਾਤ ਠੀਕ ਨਹੀਂ ਸੀ। ਮਾਂ ਮਨਜੀਤ ਕੌਰ ਘਰ ਸੰਭਾਲਦੀ ਅਤੇ ਪਿੰਡ ਦੀ ਨਾਲ ਹੀ ਪਿੰਡ ਦੀਆਂ ਔਰਤਾਂ ਲਈ ਸਿਲਾਈ ਦਾ ਕੰਮ ਕਰ ਲੈਂਦੀ ਸੀ। ਹਰਮਨ ਦੇ ਸੋ ਦੋ ਛੋਟੇ ਭਰਾ ਵੀ ਸਨ। ਹਰਮਨ ਪੜ੍ਹਾਈ ਵਿੱਚ ਬਹੁਤ ਤੇਜ਼ ਸੀ। ਅਧਿਆਪਕ ਅਕਸਰ ਕਹਿੰਦੇ, "ਇਹ ਮੁੰਡਾ ਇੱਕ ਦਿਨ ਪਿੰਡ ਦਾ ਨਾਮ ਰੌਸ਼ਨ ਕਰੇਗਾ।" ਹਰਮਨ ਦਾ ਸੁਪਨਾ ਸੀ ਕਿ ਉਹ ਵੱਡਾ ਅਫ਼ਸਰ ਬਣੇ, ਤਾਂ ਜੋ ਆਪਣੇ ਮਾਪਿਆਂ ਦੇ ਦੁੱਖ ਘਟਾ ਸਕੇ। ਉਹ ਹਰ ਰੋਜ਼ ਰਾਤ ਨੂੰ ਗੁਰਦੁਆਰੇ ਜਾ ਕੇ ਅਰਦਾਸ ਕਰਦਾ, "ਵਾਹਿਗੁਰੂ ਜੀ, ਮੈਨੂੰ ਇੰਨਾ ਬਲ ਕਾਬਲ ਬਣਾ ਦਿਓ ਕਿ ਮੈਂ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਾਂ।" ਪਰ ਜ਼ਿੰਦਗੀ ਹਮੇਸ਼ਾ ਸੁਪਨਿਆਂ ਅਨੁਸਾਰ ਨਹੀਂ ਚੱਲਦੀ। ਇੱਕ ਸਾਲ ਭਾਰੀ ਮੀਂਹ ਪੈ ਗਿਆ। ਖੇਤਾਂ ਵਿੱਚ ਖੜ੍ਹੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਗਈ। ਬਲਵਿੰਦਰ ਸਿੰਘ ਨੇ ਜਦੋਂ ਖੇਤ ਵੇਖੇ, ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਘਰ ਆ ਕੇ ਚੁੱਪਚਾਪ ਚਾਰਪਾਈ 'ਤੇ ਬੈਠ ਗਿਆ। ਮਨਜੀਤ ਕੌਰ ਨੇ ਪੁੱਛਿਆ, "ਕੀ ਗੱਲ ਹੋ ਗਈ ਜੀ?" ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਸਭ ਕੁਝ ਮੁੱਕ ਗਿਆ। ਹੁਣ ਪਤਾ ਨਹੀਂ ਘਰ ਕਿਵੇਂ ਚੱਲੇਗਾ।" ਹਰਮਨ ਇਹ ਸਭ ਕੁਝ ਸੁਣ ਕੇ ਅੰਦਰੋਂ ਟੁੱਟ ਗਿਆ। ਉਸ ਦੇ ਦਿਲ ਵਿੱਚ ਗੁੱਸਾ ਵੀ ਸੀ ਤੇ ਡਰ ਵੀ। ਉਹ ਰਾਤ ਨੂੰ ਉਹ ਰਾਤ ਉਹ ਉਸ ਰਾਤ ਉਹ ਬਹੁਤ ਦੇਰ ਤੱਕ ਸੌਂ ਨਹੀਂ ਸਕਿਆ। ਉਸ ਦੇ ਮਨ ਵਿੱਚ ਸਵਾਲ ਆਉਂਦੇ ਰਹੇ, ਜੇ ਮੈਂ ਅਫ਼ਸਰ ਬਣਨਾ ਸੀ ਤਾਂ ਇਹ ਸਭ ਕਿਉਂ ਹੋ ਰਿਹਾ ਹੈ? ਪਰਮਾਤਮਾ ਸਾਡੇ ਨਾਲ ਇੰਨਾ ਕਿਉਂ ਐਸਾ ਕਿਉਂ ਕਰ ਰਿਹਾ ਹੈ? ਅਗਲੇ ਦਿਨ ਹਰਮਨ ਗੁਰਦੁਆਰੇ ਗਿਆ। ਉਹ ਗੁਰੂ ਸਾਹਿਬ ਗੁਰੂ ਸਾਹਿਬਾਨ ਦੇ ਸਾਹਮਣੇ ਬੈਠ ਗਿਆ। ਪਹਿਲੀ ਵਾਰ ਉਸ ਦਾ ਮਨ ਅਰਦਾਸ ਕਰਨ ਤੋਂ ਵੀ ਹਿਚਕਚਾ ਰਿਹਾ ਸੀ। ਉਸ ਦੇ ਮਨ ਮਨ ਹੀ ਮਨ ਉਸ ਨੇ ਮਨ ਹੀ ਮਨ ਕਿਹਾ, "ਵਾਹਿਗੁਰੂ, ਕੀ ਇਹੀ ਚੰਗਾ ਹੈ ਜੋ ਤੂੰ ਸਾਡੇ ਨਾਲ ਕਰ ਰਿਹਾ ਹੈ?" ਉਸੇ ਵੇਲੇ ਗ੍ਰੰਥੀ ਜੀ ਕਥਾ ਕਰ ਰਹੇ ਸਨ, ਪਰਮਾਤਮਾ ਕਦੇ ਵੀ ਕਿਸੇ ਨਾਲ ਮਾੜਾ ਨਹੀਂ ਕਰਦਾ। ਜੋ ਸਾਨੂੰ ਮਾੜਾ ਲੱਗਦਾ ਹੈ, ਉਹ ਅਕਸਰ ਸਾਡੇ ਭਲੇ ਲਈ ਹੁੰਦਾ ਹੈ।
ਇਹ ਸ਼ਬਦ ਹਰਮਨ ਦੇ ਦਿਲ ਵਿੱਚ ਕਿਤੇ ਨਾ ਕਿਤੇ ਲੱਗ ਗਿਆ, ਪਰ ਉਸ ਦਾ ਦੁੱਖ ਅਜੇ ਵੀ ਘਟਿਆ ਨਹੀਂ ਸੀ। ਕੁਝ ਦਿਨਾਂ ਬਾਅਦ ਪਿਤਾ ਨੇ ਹਰਮਨ ਨੂੰ ਕੋਲ ਬੁਲਾਇਆ, "ਪੁੱਤ, ਘਰ ਦੀ ਹਾਲਾਤ ਠੀਕ ਨਹੀਂ, ਸ਼ਾਇਦ ਤੈਨੂੰ ਕੁਝ ਸਮਾਂ ਪੜ੍ਹਾਈ ਛੱਡ ਕੇ ਕੰਮ ਕਰਨਾ ਪਏ।" ਇਹ ਸੁਣ ਕੇ ਹਰਮਨ ਨੂੰ ਜਿਵੇਂ ਕਿਸੇ ਨੇ ਅੰਦਰੋਂ ਤੋੜ ਦਿੱਤਾ ਹੋਵੇ। ਉਸ ਦਾ ਸੁਪਨਾ, ਉਸ ਦੀ ਮਿਹਨਤ, ਸਭ ਕੁਝ ਧੁੰਦਲਾ ਹੋ ਗਿਆ। ਪਰ ਉਸ ਨੇ ਹੌਸਲਾ ਕੀਤਾ, "ਬਾਪੂ, ਮੈਂ ਕੰਮ ਕਰਾਂਗਾ, ਪੜ੍ਹਾਈ ਬਾਅਦ ਵਿੱਚ ਵੀ ਹੋ ਸਕਦੀ ਹੈ।" ਉਸ ਰਾਤ ਉਹ ਫਿਰ ਗੁਰਦੁਆਰੇ ਗਿਆ। ਅੱਖਾਂ ਵਿੱਚ ਹੰਝੂ ਸਨ, ਪਰ ਆਵਾਜ਼ ਵਿੱਚ ਧੀਰਜ। "ਵਾਹਿਗੁਰੂ, ਜੇ ਇਹ ਤੇਰੀ ਮਰਜ਼ੀ ਹੈ ਤਾਂ ਮੈਨੂੰ ਮੈਂ ਮਨਾ ਮੰਨਦਾ ਹਾਂ, ਪਰ ਮੈਨੂੰ ਹੌਸਲਾ ਦੇਈਂ।" ਹਰਮਨ ਨੇ ਸ਼ਹਿਰ ਵਿੱਚ ਇੱਕ ਛੋਟੀ ਜਿਹੀ ਫੈਕਟਰੀ ਵਿੱਚ ਨੌਕਰੀ ਲੱਭ ਲਈ। ਦਿਨ ਭਰ ਮਿਹਨਤ, ਰਾਤ ਨੂੰ ਥਕਾਵਟ, ਪਰ ਉਹ ਹਾਰ ਨਹੀਂ ਮੰਨਦਾ ਸੀ। ਉਸ ਦੇ ਮਨ ਵਿੱਚ ਹਮੇਸ਼ਾ ਇਹੀ ਸੋਚ ਰਹਿੰਦੀ, ਕਿਤੇ ਨਾ ਕਿਤੇ ਇਸ ਦੁੱਖ ਵਿੱਚ ਵੀ ਕੋਈ ਭਲਾਈ ਲੁਕੀ ਹੋਵੇਗੀ। ਉਸ ਨੂੰ ਅਜੇ ਵੀ ਪਤਾ ਨਹੀਂ ਸੀ ਕਿ ਇਹ ਮੁਸ਼ਕਲ ਸਮਾਂ ਉਸ ਦੀ ਜ਼ਿੰਦਗੀ ਨੂੰ ਇੱਕ ਨਵੇਂ ਰਾਹ 'ਤੇ ਲੈ ਜਾਣ ਵਾਲਾ ਹੈ। ਹਰਮਨ ਦੀ ਜ਼ਿੰਦਗੀ ਹੁਣ ਪਿੰਡ ਤੋਂ ਸ਼ਹਿਰ ਤੱਕ ਸੀਮਿਤ ਹੋ ਗਈ ਸੀ। ਸਵੇਰੇ ਅੰਧੇ ਅੰਧੇਰੇ ਵਿੱਚ ਉੱਠ ਕੇ ਫੈਕਟਰੀ ਜਾਣਾ, ਭਾਰੀ ਮਸ਼ੀਨਾਂ ਨਾਲ ਕੰਮ ਕਰਨਾ ਅਤੇ ਸ਼ਾਮ ਨੂੰ ਥੱਕਿਆ ਹੋਇਆ ਘਰ ਵਾਪਸ ਆਉਣਾ, ਇਹ ਉਸ ਦੀ ਨਵੀਂ ਦਿਨਚਰੀ ਸੀ। ਸ਼ੁਰੂ ਵਿੱਚ ਇਹ ਸਭ ਕੁਝ ਉਸ ਲਈ ਬਹੁਤ ਔਖਾ ਸੀ। ਉਸ ਦੇ ਹੱਥਾਂ ਵਿੱਚ ਛਾਲੇ ਪੈ ਜਾਂਦੇ, ਕੱਪੜੇ ਤੇਲ ਨਾਲ ਭਿੱਜ ਜਾਂਦੇ, ਪਰ ਉਹ ਹਰ ਦੁੱਖ ਨੂੰ ਚੁੱਪਚਾਪ ਸਹਿੰਦਾ ਰਿਹਾ। ਉਹ ਅਕਸਰ ਸੋਚਦਾ, ਜੇ ਮੈਂ ਪੜ੍ਹਦਾ ਰਿਹਾ ਰਹਿੰਦਾ ਤਾਂ ਅੱਜ ਮੇਰੀ ਜ਼ਿੰਦਗੀ ਕਿੰਨੀ ਵੱਖਰੀ ਹੁੰਦੀ। ਪਰ ਫਿਰ ਉਸ ਨੂੰ ਮਾਂ ਦੇ ਸ਼ਬਦ ਯਾਦ ਆਉਂਦੇ, "ਪੁੱਤ, ਹੌਸਲਾ ਰੱਖ, ਵਾਹਿਗੁਰੂ ਸਭ ਦੇਖ ਰਿਹਾ ਹੈ।" ਇੱਕ ਦਿਨ ਫੈਕਟਰੀ ਵਿੱਚ ਇੱਕ ਨਵਾਂ ਬਜ਼ੁਰਗ ਆਇਆ। ਉਸ ਦਾ ਨਾਮ ਸੀ ਭਗਤ ਰਾਮ। ਚਿੱਟੀ ਦਾੜ੍ਹੀ, ਸ਼ਾਂਤ ਅੱਖਾਂ ਤੇ ਮੱਥੇ 'ਤੇ ਸਾਦਗੀ ਦੀ ਛਾਪ। ਉਹ ਘੱਟ ਬੋਲਦਾ ਸੀ, ਪਰ ਜੋ ਵੀ ਕਹਿੰਦਾ, ਦਿਲ ਨੂੰ ਛੂਹ ਜਾਂਦਾ। ਹਰਮਨ ਅਕਸਰ ਉਸ ਦੇ ਨਾਲ ਕੰਮ ਕਰਦਾ। ਇੱਕ ਦਿਨ ਹਰਮਨ ਤੋਂ ਮਸ਼ੀਨ ਚਲਾਉਂਦੇ ਹੋਏ ਗਲਤੀ ਹੋ ਗਈ। ਮਾਲਕ ਨੇ ਗੁੱਸੇ ਵਿੱਚ ਆ ਕੇ ਡਾਂਟ ਦਿੱਤਾ। ਹਰਮਨ ਦੀਆਂ ਅੱਖਾਂ ਭਰ ਆਈਆਂ। ਭਗਤ ਰਾਮ ਨੇ ਹੌਲੀ ਆਵਾਜ਼ ਵਿੱਚ ਕਿਹਾ, "ਪੁੱਤ, ਗੁੱਸਾ ਨਾ ਕਰ, ਜੋ ਹੁੰਦਾ ਹੈ ਕਿਸੇ ਕਾਰਨ ਨਾਲ ਹੁੰਦਾ ਹੈ।" ਹਰਮਨ ਨੇ ਦੁਖੀ ਮਨ ਨਾਲ ਪੁੱਛਿਆ, "ਬਾਬਾ ਜੀ, ਜੇ ਸਭ ਕੁਝ ਚੰਗੇ ਲਈ ਹੁੰਦਾ ਹੈ ਤਾਂ ਇੰਨਾ ਦੁੱਖ ਕਿਉਂ?" ਭਗਤ ਰਾਮ ਮੁਸਕਰਾਏ, "ਕਈ ਵਾਰੀ ਪਰਮਾਤਮਾ ਸਾਨੂੰ ਤੋੜਦਾ ਹੈ ਤਾਂ ਜੋ ਅਸੀਂ ਮਜ਼ਬੂਤ ਬਣੀਏ।" ਇਹ ਗੱਲ ਹਰਮਨ ਦੇ ਦਿਲ ਵਿੱਚ ਘਰ ਕਰ ਗਈ। ਕੁਝ ਮਹੀਨਿਆਂ ਬਾਅਦ ਇੱਕ ਇੱਕ ਦਿਨ ਫੈਕਟਰੀ ਵਿੱਚ ਹਰਮਨ ਨੂੰ ਰਾਹ ਵਿੱਚ ਪੈਸਿਆਂ ਨਾਲ ਭਰਿਆ ਬਟੂਆ ਮਿਲਿਆ। ਉਸ ਨੇ ਬਟੂਆ ਖੋਲ੍ਹ ਕੇ ਵੇਖਿਆ, ਕਾਫ਼ੀ ਪੈਸੇ ਸਨ। ਉਸ ਦੇ ਮਨ ਵਿੱਚ ਖ਼ਿਆਲ ਆਇਆ, ਇਹਨਾਂ ਨਾਲ ਤਾਂ ਘਰ ਦੇ ਕਈ ਮਸਲੇ ਹੱਲ ਹੋ ਸਕਦੇ ਹਨ। ਪਰ ਤੁਰੰਤ ਹੀ ਉਸ ਨੂੰ ਮਾਂ ਦੀ ਸਿੱਖਿਆ ਯਾਦ ਆ ਗਈ, ਗਲਤ ਰਸਤੇ ਨਾਲ ਮਿਲਿਆ ਸੁੱਖ ਆਖ਼ਿਰ ਦੁੱਖ ਹੀ ਦਿੰਦਾ ਹੈ। ਹਰਮਨ ਨੇ ਬਟੂਆ ਮਾਲਕ ਨੂੰ ਦੇ ਦਿੱਤਾ। ਮਾਲਕ ਹੈਰਾਨ ਰਹਿ ਗਿਆ। ਅੱਜ-ਕੱਲ੍ਹ ਦੇ ਸਮੇਂ ਵਿੱਚ ਇੰਨੀ ਇਮਾਨਦਾਰੀ ਘੱਟ ਮਿਲਦੀ ਹੈ, ਉਸ ਨੇ ਕਿਹਾ। ਇਹ ਬਟੂਆ ਫੈਕਟਰੀ ਦੇ ਇੱਕ ਵੱਡੇ ਅਧਿਕਾਰੀ ਦਾ ਸੀ। ਕੁਝ ਦਿਨਾਂ ਬਾਅਦ ਉਹ ਉਸ ਅਧਿਕਾਰੀ ਨੇ ਹਰਮਨ ਨੂੰ ਬੁਲਾ ਕੇ ਧੰਨਵਾਦ ਕੀਤਾ ਅਤੇ ਉਸ ਦੀ ਮਿਹਨਤ ਦੀ ਵੀ ਤਾਰੀਫ਼ ਕੀਤੀ। ਉਸ ਅਧਿਕਾਰੀ ਨੇ ਹਰਮਨ ਨੂੰ ਪੁੱਛਿਆ, "ਤੂੰ ਪੜ੍ਹਿਆ-ਲਿਖਿਆ ਲੱਗਦਾ ਹੈ, ਇੱਥੇ ਕੰਮ ਇੱਥੇ ਕਿਉਂ ਕੰਮ ਕਰ ਰਿਹਾ ਹੈ?" ਹਰਮਨ ਨੇ ਸਾਰੀ ਕਹਾਣੀ ਸੱਚ-ਸੱਚ ਦੱਸ ਦਿੱਤੀ। ਅਧਿਕਾਰੀ ਕੁਝ ਸਮਾਂ ਚੁੱਪ ਰਿਹਾ, ਫਿਰ ਕਿਹਾ, "ਜੇ ਤੂੰ ਚਾਹੇਂ, ਅਸੀਂ ਤੈਨੂੰ ਸ਼ਾਮ ਦੀ ਪੜ੍ਹਾਈ ਲਈ ਸਹਾਇਤਾ ਕਰ ਸਕਦੇ ਹਾਂ।" ਇਹ ਸੁਣ ਕੇ ਹਰਮਨ ਦੀਆਂ ਅੱਖਾਂ ਚਮਕ ਉੱਠੀਆਂ। ਉਸ ਦੇ ਉਸ ਨੇ ਮਨ ਹੀ ਮਨ ਕਿਹਾ, ਸ਼ਾਇਦ ਇਹੀ ਉਹ ਭਲਾਈ ਹੈ ਜੋ ਮੈਨੂੰ ਸਮਝ ਨਹੀਂ ਆ ਰਹੀ ਸੀ। ਹੁਣ ਹਰਮਨ ਕੰਮ ਨਾਲ-ਨਾਲ ਪੜ੍ਹਾਈ ਵੀ ਕਰਨ ਲੱਗ ਪਿਆ। ਥਕਾਵਟ ਹੋਣ ਦੇ ਬਾਵਜੂਦ ਉਸ ਦਾ ਮਨ ਖੁਸ਼ ਸੀ। ਉਹ ਹਰ ਰੋਜ਼ ਸੌਣ ਤੋਂ ਪਹਿਲਾਂ ਇਹੀ ਸੋਚਦਾ, ਜੇ ਫ਼ਸਲ ਨਾ ਬਰਬਾਦ ਹੁੰਦੀ ਤਾਂ ਮੈਂ ਇੱਥੇ ਨਾ ਆਉਂਦਾ। ਜੇ ਜੇ ਮੈਂ ਇੱਥੇ ਨਾ ਆਉਂਦਾ ਤਾਂ ਇਹ ਮੌਕਾ ਵੀ ਨਾ ਮਿਲਦਾ। ਉਸ ਨੂੰ ਹੌਲੀ-ਹੌਲੀ ਸਮਝ ਆਉਣ ਲੱਗ ਲੱਗੀ ਸੀ ਕਿ ਦੁੱਖ ਵੀ ਕਈ ਵਾਰ ਰਾਹ ਦਿਖਾਉਂਦੇ ਹੈ। ਇੱਕ ਸ਼ਾਮ ਉਹ ਭਗਤ ਰਾਮ ਕੋਲ ਬੈਠਾ ਸੀ। "ਬਾਬਾ ਜੀ, ਹੁਣ ਮੈਨੂੰ ਲੱਗਣ ਲੱਗ ਗਿਆ ਹੈ ਕਿ ਤੁਸੀਂ ਸਹੀ ਕਹਿੰਦੇ ਸੀ।" ਭਗਤ ਰਾਮ ਨੇ ਹੌਲੀ ਜਿਹੀ ਹਾਸੀ ਨਾਲ ਕਿਹਾ, "ਪੁੱਤ, ਵਿਸ਼ਵਾਸ ਬੀਜ ਵਾਂਗ ਹੁੰਦਾ ਹੈ। ਉਹ ਪਹਿਲਾਂ ਮਿੱਟੀ ਹੇਠਾਂ ਦੱਬਦਾ ਹੈ, ਫਿਰ ਫੁੱਲ ਬਣ ਕੇ ਨਿਕਲਦਾ ਹੈ।" ਹਰਮਨ ਨੇ ਅਸਮਾਨ ਵੱਲ ਵੇਖਿਆ। ਉਸ ਦੀ ਅਰਦਾਸ ਹੁਣ ਸ਼ਿਕਾਇਤ ਨਹੀਂ, ਧੰਨਵਾਦ ਬਣ ਚੁੱਕੀ ਸੀ। ਸਮਾਂ ਆਪਣੀ ਰਫ਼ਤਾਰ ਨਾਲ ਅੱਗੇ ਵਧ ਰਿਹਾ ਸੀ। ਹਰਮਨ ਹੁਣ ਫੈਕਟਰੀ ਵਿੱਚ ਸਿਰਫ਼ ਇੱਕ ਮਜ਼ਦੂਰ ਨਹੀਂ ਰਿਹਾ ਸੀ। ਉਸ ਦੀ ਇਮਾਨਦਾਰੀ, ਮਿਹਨਤ ਅਤੇ ਸੂਝ-ਬੂਝ ਕਰਕੇ ਉਸ ਨੂੰ ਛੋਟੀ ਜਿਹੀ ਜ਼ਿੰਮੇਵਾਰੀ ਵੀ ਮਿਲ ਗਈ ਸੀ। ਸ਼ਾਮ ਦੀ ਪੜ੍ਹਾਈ ਨਾਲ ਉਹ ਆਪਣਾ ਸੁਪਨਾ ਦੁਬਾਰਾ ਜਿਊਣ ਲੱਗ ਪਿਆ ਸੀ। ਪਰ ਜ਼ਿੰਦਗੀ ਹਮੇਸ਼ਾ ਇਕਸਾਰ ਨਹੀਂ ਰਹਿੰਦੀ। ਇੱਕ ਰਾਤ ਹਰਮਨ ਫੈਕਟਰੀ ਤੋਂ ਵਾਪਸ ਆ ਰਿਹਾ ਸੀ ਕਿ ਉਸ ਨੂੰ ਪਿੰਡ ਤੋਂ ਫ਼ੋਨ ਆਇਆ। ਮਾਂ ਦੀ ਆਵਾਜ਼ ਕੰਬ ਰਹੀ ਸੀ, "ਪੁੱਤ, ਬਾਪੂ ਨੂੰ ਦਿਲ ਦਾ ਦੌਰਾ ਪੈ ਗਿਆ ਹੈ, ਜਲਦੀ ਆ ਜਾ।" ਹਰਮਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੇ ਕੁਝ ਸੋਚਿਆ ਵੀ ਨਹੀਂ ਅਤੇ ਤੁਰੰਤ ਪਿੰਡ ਵੱਲ ਦੌੜ ਪਿਆ। ਹਸਪਤਾਲ ਦੇ ਬਾਹਰ ਖੜ੍ਹਾ ਹਰਮਨ ਹੱਥ ਜੋੜ ਕੇ ਖੜ੍ਹਾ ਸੀ।
ਅੱਖਾਂ ਵਿੱਚ ਹੰਝੂ, ਦਿਲ ਵਿੱਚ ਡਰ। ਵਾਹਿਗੁਰੂ, ਬਾਪੂ ਨੂੰ ਬਚਾ ਲੈ, ਮੈਂ ਹੋਰ ਕੁਝ ਨਹੀਂ ਮੰਗਦਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਡਾਕਟਰ ਨੇ ਬਾਹਰ ਆ ਕੇ ਸਿਰ ਝੁਕਾ ਲਿਆ। ਉਹ ਪਲ ਹਰਮਨ ਦੀ ਦੁਨੀਆ ਉਜੜ ਗਈ। ਅੰਤਿਮ ਸੰਸਕਾਰ ਤੋਂ ਬਾਅਦ ਹਰਮਨ ਚੁੱਪ ਹੋ ਗਿਆ। ਨਾ ਕਿਸੇ ਨਾਲ ਗੱਲ ਕਰਦਾ, ਨਾ ਗੁਰਦੁਆਰੇ ਜਾਂਦਾ। ਉਸ ਦੇ ਮਨ ਵਿੱਚ ਇੱਕ ਸਵਾਲ ਸੀ, ਜੇ ਪਰਮਾਤਮਾ ਸਭ ਚੰਗਾ ਕਰਦਾ ਹੈ ਤਾਂ ਮੇਰੇ ਬਾਪੂ ਨੂੰ ਕਿਉਂ ਲੈ ਗਿਆ? ਉਸ ਦੀ ਮਾਂ ਚੁੱਪਚਾਪ ਦੁੱਖ ਸਹਿੰਦੀ ਰਹੀ। ਇੱਕ ਦਿਨ ਉਸ ਨੇ ਹਰਮਨ ਦਾ ਹੱਥ ਫੜ ਕੇ ਕਿਹਾ, ਪੁੱਤਰ, ਤੇਰੇ ਬਾਪੂ ਕਹਿੰਦੇ ਸਨ, ਵਾਹਿਗੁਰੂ ਜੋ ਕਰਦਾ ਹੈ ਸੋ ਭਲਾ। ਹਰਮਨ ਦੀਆਂ ਅੱਖਾਂ ਭਰ ਆਈਆਂ। ਕੁਝ ਦਿਨਾਂ ਬਾਅਦ ਹਰਮਨ ਸ਼ਹਿਰ ਵਾਪਸ ਆਇਆ। ਫੈਕਟਰੀ ਵਿੱਚ ਪਤਾ ਲੱਗਿਆ ਕਿ ਭਗਤ ਰਾਮ ਹੁਣ ਨਹੀਂ ਰਹੇ। ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਸਨ। ਪਰ ਮਾਲਕ ਨੇ ਹਰਮਨ ਨੂੰ ਇੱਕ ਕਾਗਜ਼ ਦਿੱਤਾ, ਇਹ ਭਗਤ ਰਾਮ ਨੇ ਤੇਰੇ ਲਈ ਛੱਡਿਆ ਸੀ। ਉਸ ਵਿੱਚ ਲਿਖਿਆ ਸੀ, ਪੁੱਤਰ ਹਰਮਨ, ਜਦੋਂ ਤੂੰ ਇਹ ਪੜ੍ਹੇਂਗਾ, ਮੈਂ ਨਹੀਂ ਹੋਵਾਂਗਾ। ਯਾਦ ਰੱਖੀਂ, ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦਾਤ ਸਮਝ ਹੈ। ਦੁੱਖ ਤੈਨੂੰ ਤੋੜਨ ਤੋੜਨ ਨਹੀਂ, ਤੈਨੂੰ ਉੱਚਾ ਚੁੱਕਣ ਆਉਂਦੇ ਹੈ। ਵਿਸ਼ਵਾਸ ਨਾ ਛੱਡੀਂ। ਹਰਮਨ ਰੋ ਪਿਆ, ਪਰ ਇਹ ਹੰਝੂ ਹੁਣ ਹਾਰ ਦੇ ਨਹੀਂ ਸਨ। ਕੁਝ ਸਾਲ ਬਾਅਦ ਹਰਮਨ ਆਪਣੀ ਪੜ੍ਹਾਈ ਪੂਰੀ ਕਰ ਚੁੱਕਾ ਸੀ। ਉਹ ਹੁਣ ਉਸੇ ਫੈਕਟਰੀ ਵਿੱਚ ਇੱਕ ਵੱਡੇ ਅਹੁਦੇ 'ਤੇ ਕੰਮ ਕਰ ਰਿਹਾ ਸੀ। ਉਸ ਨੇ ਪਿੰਡ ਵਿੱਚ ਆਪਣੇ ਬਾਪੂ ਦੀ ਯਾਦ ਵਿੱਚ ਇੱਕ ਛੋਟਾ ਸਕੂਲ ਖੋਲ੍ਹਿਆ ਤਾਂ ਜੋ ਗਰੀਬ ਬੱਚੇ ਪੜ੍ਹ ਸਕਣ। ਇੱਕ ਦਿਨ ਗੁਰਦੁਆਰੇ ਵਿੱਚ ਬੈਠ ਕੇ ਉਸ ਨੇ ਅੱਖਾਂ ਬੰਦ ਕੀਤੀਆਂ, ਵਾਹਿਗੁਰੂ, ਅੱਜ ਮੈਨੂੰ ਸਮਝ ਆ ਗਈ ਹੈ। ਜੇ ਉਹ ਮੁਸ਼ਕਲਾਂ ਨਾ ਆਉਂਦੀਆਂ ਤਾਂ ਮੈਂ ਇਹ ਇਨਸਾਨ ਨਾ ਬਣਦਾ। ਉਸ ਨੇ ਉਸ ਦੇ ਮਨ ਵਿੱਚ ਸ਼ਾਂਤੀ ਸੀ। ਅੰਤਿਮ ਸਿੱਖਿਆ। ਹਰਮਨ ਹੁਣ ਲੋਕਾਂ ਨੂੰ ਅਕਸਰ ਕਹਿੰਦਾ, ਅਸੀਂ ਪਰਮਾਤਮਾ ਤੋਂ ਉਹ ਮੰਗਦੇ ਹਾਂ ਜੋ ਅਸੀਂ ਚਾਹੁੰਦੇ ਹਾਂ, ਪਰ ਉਹ ਸਾਨੂੰ ਉਹ ਦਿੰਦਾ ਹੈ ਜੋ ਸਾਡੇ ਲਈ ਸਹੀ ਹੁੰਦਾ ਹੈ। ਉਸ ਦੀ ਕਹਾਣੀ ਪਿੰਡ-ਪਿੰਡ ਫੈਲ ਗਈ। ਲੋਕਾਂ ਲਈ ਉਹ ਸਿਰਫ ਇੱਕ ਅਫਸਰ ਨਹੀਂ, ਇੱਕ ਉਦਾਹਰਣ ਬਣ ਗਿਆ ਸੀ। ਸੰਦੇਸ਼: ਪਰਮਾਤਮਾ ਕਦੇ ਸਾਨੂੰ ਸਜ਼ਾ ਨਹੀਂ ਦਿੰਦਾ, ਉਹ ਸਾਨੂੰ ਸਿਖਾਉਂਦਾ ਹੈ ਅਤੇ ਜੋ ਸਿਖਾਉਂਦਾ ਹੈ ਉਹੀ ਸਾਡੇ ਲਈ ਸਭ ਤੋਂ ਚੰਗਾ ਹੁੰਦਾ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਧੰਨਵਾਦ।